ਦਸਵੇਂ ਘਰ ਤੋਂ ਕੀ ਭਾਵ ਹੈ?
ਦਸਵਾਂ ਘਰ ਗੁਰਬਾਣੀ ਵਿੱਚ ਕਿਹਾ ਆ, ਨੌ ਦੁਆਰੇ ਪ੍ਰਗਟ ਕੀਏ। ਆ ਨੌ ਦੁਆਰੇ, ਦੋ ਅੱਖਾਂ, ਦੋ ਨਾਸਕਾ, ਮੁਖ, ਦੋ ਕੰਨ, ਦੋ ਮਲ ਮੂਤ ਇੰਦਰੇ। ਨੌ ਦੁਆਰੇ ਪ੍ਰਗਟ ਕੀਏ, ਦਸਵਾਂ ਗੁਪਤ ਰਖਾਇਆ। ਫਿਰ ਉਹ ਕਿਵੇਂ ਪ੍ਰਗਟ ਹੁੰਦਾ? ਕਹਿੰਦੇ ਗੁਰਦੁਆਰੇ ਲਾਏ ਭਾਵਣੀ, ਇੱਕ ਨਾ ਦਸਵਾਂ ਦੁਆਰ ਦਿਖਾਇਆ। ਦਸਵਾਂ ਦੁਆਰ ਇਹ ਆ ਕਿ ਜਿਵੇਂ ਆਹ ਦਰ ਤਾਂ ਸਾਰੇ ਬਾਹਰ ਨੂੰ ਖੁੱਲਦੇ ਆ, ਕੰਨ, ਅੱਖਾਂ, ਉਹ ਅੰਦਰ ਨੂੰ ਖੁੱਲਦਾ ਚੇਤਨਾ ਵਿੱਚ, ਜਿੱਥੇ ਕੇਵਲ ਪ੍ਰਕਾਸ਼ ਆ।
ਉਹ ਅੰਦਰ ਨੂੰ ਹੈ।
ਗੁਰਬਾਣੀ
ਉਹ ਨਜ਼ਰ ਆਉਂਦਾ ਫਿਰ ਜਦੋਂ ਤੁਸੀਂ ਸਾਰਾ ਡਿਸਕਸ ਕਰ ਰਹੇ ਹੋ, ਜਿਵੇਂ ਤੁਸੀਂ ਕਿਹਾ ਕਿ ਸੁਪਨਾ ਜਿਵੇਂ ਹੁੰਦਾ ਉਵੇਂ ਹੁੰਦਾ।
ਹਾਂ, ਹਾਂਜੀ।
ਜਦੋਂ ਅੱਖਾਂ ਬੰਦ ਹੈ, ਅਸੀਂ ਧਿਆਨ ਲਾਇਆ ਹੋਇਆ ਤਾਂ ਅੰਦਰ ਵਾਲਾ ਵਰਲਡ ਤੁਹਾਨੂੰ ਦਿਖਦਾ?
ਇਹ ਅੱਖਾਂ ਬੰਦ ਆ, ਜਿਹੜਾ ਇਸ ਸਰੀਰ ਦਾ ਇਸਤੇਮਾਲ ਮਨ ਕਰਦਾ, ਮਨ ਆਪਦੀ ਅੱਖਾਂ ਨਾਲ ਦੇਖਦਾ। ਗੁਰਮੁਖ ਅੰਤਰ ਸਹਿਜ ਹੈ, ਮਨ ਚੜਿਆ ਦਸਵੇਂ ਆਕਾਸ਼, ਤਿੱਥੇ ਊਂਘ ਨਾ ਭੁੱਖ ਹੈ, ਹਰ ਅੰਮ੍ਰਿਤ ਨਾਮ ਸੁਖ ਵਾਸ। ਬਾਣੀ ਕਹਿ ਰਹੀ ਹੈ ਇਹ ਸਭ, ਆਪਾਂ ਸਾਰੀਆਂ ਪੰਕਤੀਆਂ ਉੱਥੋਂ ਲੈ ਰਹੇ ਹਾਂ। ਤੇ ਮਹਾਰਾਜ ਕਹਿੰਦੇ ਆ ਨੌ ਦਰ ਠਾਕੇ, ਵੀ ਨੌ ਦਰਾਂ ਨੂੰ ਠਾਕ ਦਿਓ। ਠਾਕਣ ਦਾ ਮਤਲਬ ਆ ਟੈਂਪਰੇਰੀ ਬੰਦ ਕਰੋ। ਜੇ ਆਪਾਂ ਕਹਿੰਦੇ ਇਹਦਾ ਠਾਕਾ ਹੋ ਗਿਆ, ਵਿਆਹ ਤੋਂ ਪਹਿਲਾਂ ਠਾਕਾ ਕਰਦੇ ਨਾ। ਨੌ ਦਰ ਠਾਕੇ ਧਾਵਤ ਰਹਾਏ, ਦਸਵੇਂ ਨਿਜ ਘਰ ਵਾਸਾ ਪਾਏ, ਉੱਥੇ ਅਨਹਦ ਸ਼ਬਦ ਵਜੈ ਦਿਨ ਰਾਤੀ। ਕਿੱਡਾ ਸਿੰਪਲ ਆ ਵੀ ਉੱਥੇ ਅਨਹਦ ਸ਼ਬਦ ਦਿਨ ਰਾਤ ਵੱਜ ਰਿਹਾ।